ਵਿਦੇਸ਼ ਦੀ ਧਰਤੀ ਤੋਂ ਭੱਲਾ ਸਾਹਿਬ ਨੂੰ ਅੰਤਿਮ ਵਿਦਾਈ ਦੇਣ ਵਾਸਤੇ ਆਏ ਹੋ, ਤਾਂ ਬਹੁਤ ਹੀ ਭਾਵੁਕ ਪਲ ਨੇ। ਪੂਰਾ ਪੰਜਾਬ ਕੀ ਪੂਰਾ ਵਰਲਡ ਹੀ ਰੋ ਰਿਹਾ ਹੈ ਕਿ ਜਿਸ ਤਰੀਕੇ ਤਸਵੀਰਾਂ ਆਈਆਂ ਨੇ।
ਨਹੀਂ ਦੇਖੋ, ਜਿਵੇਂ ਜਿਵੇਂ ਹੁਣੀ ਭੁੱਲਰ ਸਾਹਿਬ ਨੇ ਜ਼ਿਕਰ ਕੀਤਾ ਕਿ ਜੋ ਉਹਨਾਂ ਦੀ ਦੇਣ ਹੈਗੀ ਆ ਭੱਲਾ ਸਾਹਿਬ ਦੀ, ਉਹ ਅਨਮੋਲ ਆ।
ਹਾਂਜੀ। ਹੂੰ ਹਾਂਜੀ, ਬਿਲਕੁਲ
ਉਹ ਆਪ ਵੀ ਹੱਸਦੇ ਸੀਗੇ ਤਾਂ ਬਾਕੀ ਸਾਨੂੰ ਸਾਰਿਆਂ ਨੂੰ ਵੀ ਹਸਾਉਂਦੇ ਸੀ।
ਬਿਲਕੁਲ ਬਿਲਕੁਲ।
ਹੁਣ ਮੇਰਾ ਜਨਮ ਉਧਰ ਯੂਕੇ ਦਾ ਹੈਗਾ ਆ, ਪਰ ਚਾਹੇ ਉਹ ਇੱਥੇ ਪੰਜਾਬ ਆ, ਚਾਹੇ ਇੰਡੀਆ ਦੇ ਵਿੱਚ ਆ, ਪਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਾਰੇ ਉਹਨਾਂ ਦਾ ਲੋਹਾ ਮੰਨਦੇ ਸੀ।
ਹਾਂਜੀ। ਹੂੰ ਹੂੰ ਮੰਨ ਹਾਂ
ਤਾਂ ਜਦੋਂ ਵੀ ਉਹਨਾਂ ਦੀ ਫਿਲਮ ਆਉਂਦੀ ਸੀਗੀ, ਉਹ ਇੱਦਾਂ ਸੀ ਕਿ ਸਾਰਾ ਪਰਿਵਾਰ ਇਕੱਠੇ ਬੈਠ ਕੇ ਦੇਖਦਾ ਸੀਗਾ।
ਹੂੰ
ਤਾਂ ਉਹਦੇ ਨਾਲ ਜਿਹੜਾ ਪੰਜਾਬੀ ਜ਼ੁਬਾਨ, ਪੰਜਾਬੀ ਸੱਭਿਆਚਾਰ ਦੇ ਨਾਲ ਜੋੜਦੇ ਸੀ।
ਹੂੰ ਹਾਂਜੀ
ਆਪ ਵੀ ਬਹੁਤ ਪੜ੍ਹੇ ਲਿਖੇ ਸੀਗੇ, ਆਪ ਪੜ੍ਹੇ ਹੋਏ ਸੀ ਤਾਂ ਹੋਰਾਂ ਨੂੰ ਵੀ ਪੜ੍ਹਾਇਆ ਹੋਇਆ ਸੀਗਾ।
ਹਾਂਜੀ।
ਜੋ ਚਾਹੇ ਉਹ ਖੇਤੀਬਾੜੀ ਦੇ ਤੌਰ 'ਤੇ ਆ, ਚਾਹੇ ਉਹ ਆਪਣੇ ਜੋ ਸਿਨੇਮਾ, ਪੰਜਾਬੀ ਸਿਨੇਮੇ ਦੇ ਤੌਰ 'ਤੇ।
ਹੂੰ ਹੂੰ
ਇੱਥੇ ਦੇਖੋ, ਉਹਨਾਂ ਦੀ ਦੇਣ ਬਹੁਤ ਵੱਡਮੁੱਲੀ ਆ।
ਬਿਲਕੁਲ।
ਤਾਂ ਮੈਂ ਤਦੀ ਉਚੇਚੇ ਤੌਰ 'ਤੇ ਮੈਂ ਇਸ ਦਫਾ ਆਪਣੇ ਸਿਰਫ ਸਾਡੀ ਨਿੱਜੀ ਪਰਿਵਾਰਕ ਫੇਰੀ ਸੀ, ਤਾਂ ਮੈਂ ਆਪਣੇ ਚਾਚਾ ਜੀ ਸਰਦਾਰ ਪਰਮਜੀਤ ਸਿੰਘ ਜੀ ਰਾਏਪੁਰ, ਜੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਨੇ, ਐਗਜ਼ੈਕਟਿਵ ਕਮੇਟੀ ਦੇ ਮੈਂਬਰ, ਇਹਨਾਂ ਦੇ ਨਾਲ ਜਦੋਂ ਮੈਂ ਗੱਲਬਾਤ ਕੀਤੀ, ਮੈਂ ਕਿਹਾ ਵੀ ਆਪਾਂ ਜ਼ਰੂਰ, ਮੈਂ ਚਾਹੁੰਦਾ ਕਿ ਆਪਾਂ ਉੱਥੇ ਸ਼ਰਧਾਂਜਲੀ ਉਹਨਾਂ ਨੂੰ ਭੇਂਟ ਕਰਨ ਜਾਈਏ, ਤਾਂ ਕਿ ਪਰਿਵਾਰ ਨੂੰ ਵੀ ਇਹ ਪਤਾ ਲੱਗੇ ਕਿ ਚਾਹੇ ਉਹ ਯੂਕੇ ਆ, ਚਾਹੇ ਦੇਸ਼ ਵਿਦੇਸ਼ ਦੇ ਵਿੱਚ, ਬਹੁਤ ਵੱਡੇ ਸਤਿਕਾਰ ਉਹਨਾਂ ਦੇ ਨਾਲ ਜੋ ਭੱਲਾ ਸਾਹਿਬ ਦੇ ਹੈ।
ਹਾਂਜੀ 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 ਹਾਂਜੀ। ਹੂੰ ਹੂੰ ਹਾਂਜੀ ਬਿਲਕੁਲ। ਹਾਂਜੀ ਬਿਲਕੁਲ। ਹੂੰ ਹੂੰ
ਅਸੀਂ ਤਾਂ ਹੁਣ ਰਲ ਮਿਲ ਕੇ ਇਹੀ ਅਰਦਾਸ ਕਰ ਸਕਦੇ ਇੱਥੇ ਆ ਕੇ ਕਿ ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।
ਹੂੰ ਹੂੰ ਲੱਗਦੀ ਭੱਲਾ ਸਾਹਿਬ ਇੱਕ ਇੰਡਸਟਰੀ ਸੀ ਬਹੁਤ ਵੱਡੀ, ਜਿਹਦੇ ਵਿੱਚੋਂ ਅਲੱਗ-ਅਲੱਗ ਕਲਾਕਾਰ ਨਿਕਲ ਰਹੇ ਸੀ, ਉਹਨਾਂ ਨੂੰ ਅੱਗੇ ਸਿਖਾਇਆ ਜਾਂਦਾ ਸੀ ਕਿਸ ਤਰੀਕੇ ਨਾਲ ਦੁਨੀਆ ਵਿਚਰਨਾ ਹੈ। ਭਾਵੇਂ ਬੀਨੂ ਢਿੱਲੋਂ ਦੀ ਗੱਲ ਕਰੀਏ, ਗੁਰਪ੍ਰੀਤ ਘੁੱਗੀ ਦੀ ਗੱਲ ਕਰੀਏ, ਉਹ ਵੀ ਉਸਤਾਦ ਮੰਨਦੇ ਸੀ। ਉਹ ਕਹਿੰਦੇ ਛਣਕਾਟੇ ਦੀ ਜਦੋਂ ਦੂਰਦਰਸ਼ਨ ਪ੍ਰੋਗਰਾਮ ਚੱਲਦਾ ਸੀ, ਉਸ ਸਮੇਂ ਭੱਲਾ ਸਾਹਿਬ ਨੂੰ ਮਿਲਣ ਵਾਸਤੇ ਸਾਡੀਆਂ ਅੱਖਾਂ ਤਰਸਦੀਆਂ ਸੀ।
ਜੀ ਜੀ
ਭਾਵੇਂ ਕਿ ਗੁਰਪ੍ਰੀਤ ਘੁੱਗੀ ਦਾ ਬਹੁਤ ਵੱਡਾ ਨਾਮ ਹੋ ਗਿਆ, ਪਰ ਕਿਤੇ ਨਾ ਫਿਰ ਵੀ ਭੱਲਾ ਸਾਹਿਬ ਦੀ ਦੇਣ ਸੀ।
ਬਿਲਕੁਲ। ਦੇਖੋ, ਜੋ ਭੱਲਾ ਸਾਹਿਬ ਦਾ ਜਿਹੜਾ ਮੈਨੂੰ ਪਤਾ ਉਦੋਂ ਕੈਸਟਾਂ ਦਾ ਦੌਰ ਸੀ, ਅਜੇ ਸੀਡੀਆਂ ਵੀ ਨਹੀਂ ਨਿਕਲੀਆਂ ਸੀ ਉਦੋਂ, ਵੀ ਹਰ ਸਾਲ ਵੀ ਜਦੋਂ ਉਹਨਾਂ ਦੀ ਕੈਸਟ ਆਉਂਦੀ ਸੀਗੀ, ਚਾਹੇ ਉਹ ਸਾਡੇ ਰਾਏਪੁਰ ਪਿੰਡ ਸੀ, ਚਾਹੇ ਹੋਰ ਪਾਸੇ ਸੀ, ਦੇਸ਼ ਵਿਦੇਸ਼ ਹਰ ਇੱਕ ਨੂੰ ਸੀਗਾ ਵੀ ਕਦੋਂ ਉਹਨਾਂ ਦੇ ਹਾਸੇ ਵਾਲੀ ਉਹ ਟੇਪ ਆਊਗੀ ਤਾਂ ਕਦੋਂ ਅਸੀਂ ਰਲ ਮਿਲ ਕੇ ਬੈਠ ਕੇ ਤਾਂ ਆਪ ਵੀ ਹੱਸਾਂਗੇ।
ਹੂੰ ਹਾਂਜੀ ਹਾਂਜੀ। ਹੂੰ ਹਾਂਜੀ ਹਾਂਜੀ ਹਾਂ ਹੂੰ
ਸੋ ਇਹ ਜਿਹੜੀ ਖਿੱਚ ਦਾ ਕੇਂਦਰ ਹੁੰਦੇ ਆ, ਬਹੁਤ ਵਿਰਲਿਆਂ ਨੂੰ ਇਹ ਸੁਭਾਗ ਪ੍ਰਾਪਤ ਹੁੰਦਾ ਹੈ ਕਿ ਉਹ ਆਪਣੇ ਆਪ ਦੇ ਨਾਲ ਹੋਰਨਾਂ ਦੀ ਵੀ ਜ਼ਿੰਦਗੀ ਖੁਸ਼ੀਆਂ ਭਰੀ ਕਰ ਦੇਵੇ।
ਹੂੰ ਹੂੰ ਬਿਲਕੁਲ।
ਇਸ ਜਦੋਂ ਤਣਾਅ ਭਰੇ ਮਾਹੌਲ ਦੇ ਵਿੱਚ ਬਹੁਤ ਸਾਰੇ ਲੋਕੀ ਗੁਜ਼ਰ ਰਹੇ ਨੇ, ਇਹ ਖੁਸ਼ੀ ਭਰਿਆ ਸਮਾਂ ਵੀ ਉਹ ਭੱਲਾ ਸਾਹਿਬ ਵਰਗੇ ਨਹੀਂ ਦੇ ਸਕਦੇ ਨੇ।
ਹੂੰ ਹੂੰ
ਸੋ ਤਦੀ ਆਪਾਂ ਰਲ ਮਿਲ ਕੇ ਉਹਨਾਂ ਨੂੰ ਜ਼ਰੂਰ ਚੇਤੇ ਕਰੀਏ, ਤਾਂ ਸਿਰਫ ਹੁਣ ਨਹੀਂ, ਅਗਾਂਹ ਤੋਂ ਵੀ।
ਠੀਕ ਹੈ, ਬਿਲਕੁਲ। ਦੇਖੋ ਕਿ ਯੂਕੇ ਤੋਂ MP ਸਾਹਿਬ ਜਿਹੜੇ ਪਹੁੰਚੇ ਹੋਏ ਨੇ, ਤਾਂ ਇਹਨਾਂ ਵੱਲੋਂ ਦੱਸਿਆ ਗਿਆ ਕਿ ਭੱਲਾ ਸਾਹਿਬ ਵਰਗੀ ਸ਼ਖਸੀਅਤ ਮੁੜ ਕੇ ਦੁਨੀਆ ਵਿੱਚ ਆਉਣੀ ਔਖੀ ਹੈ, ਕਿਉਂਕਿ ਭੱਲਾ ਸਾਹਿਬ ਨੇ ਜਿੱਥੇ ਕਿ ਦੁਨੀਆ ਨੂੰ ਹਸਾਇਆ ਹੈ, ਤਾਂ ਅੱਜ ਸਾਰੇ ਉਹਨਾਂ ਅੰਤਿਮ ਵਿਦਾਈ ਸਮੇਂ ਰੋ ਰਹੇ ਨੇ। ਪੰਜਾਬ ਦੇ ਕੋਨੇ-ਕੋਨੇ ਤੋਂ ਕੀ ਵਿਦੇਸ਼ਾਂ ਦੇ ਕੋਨੇ-ਕੋਨੇ ਤੋਂ ਲੋਕ ਉਹਨਾਂ ਦੀ ਅੰਤਿਮ ਵਿਦਾਈ ਵਾਸਤੇ ਪਹੁੰਚੇ ਹੋਏ ਨੇ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।